NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਸ਼ਿਮਲਾਪੁਰੀ ਸ਼ਹਿਰੀ ਸਿਹਤ ਕੇਂਦਰ ਡੀਐਮਸੀ ਐਂਡ ਐਚ ਨੇ ਅੱਜ ਸਵਸਥ ਨਾਰੀ ਅਭਿਆਨ ਅਧੀਨ ਜਨਮੇ 100 ਬੱਚਿਆਂ ਦੇ ਜਸ਼ਨ ਵਿੱਚ ਤਖਤੀ ਉਤਾਰਨ ਸਮਾਰੋਹ ਦਾ ਆਯੋਜਨ ਕੀਤਾ। ਇਸ ਸਮਾਗਮ ਨੇ ਸਮਾਜ ਸੇਵਾ ਅਤੇ ਸਿਹਤ ਜਾਗਰੂਕਤਾ ਪ੍ਰਤੀ ਕੇਂਦਰ ਦੀ ਵਚਨਬੱਧਤਾ ਨੂੰ ਉਜਾਗਰ ਕੀਤਾ। ਸਵਸਥ ਨਾਰੀ ਅਭਿਆਨ ਅਧੀਨ ਡੀਐਮਸੀ ਐਂਡ ਐਚ ਸਿਹਤ ਸੰਭਾਲ ਦੇ ਪਾੜੇ ਨੂੰ ਪੂਰਾ ਕਰਨ ਅਤੇ ਵਿੱਤੀ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਸਾਰਿਆਂ ਲਈ ਗੁਣਵੱਤਾ ਵਾਲੀ ਦੇਖਭਾਲ ਨੂੰ ਯਕੀਨੀ ਬਣਾਉਣ ਲਈ ਮੁਫਤ ਡਿਲੀਵਰੀ ਸੇਵਾਵਾਂ ਅਤੇ ਸਬਸਿਡੀ ਵਾਲੇ ਸਿਜ਼ੇਰੀਅਨ ਭਾਗ ਪ੍ਰਦਾਨ ਕਰ ਰਿਹਾ ਹੈ। ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਨੇ ਮੁੱਖ ਮਹਿਮਾਨ ਵਜੋਂ ਇਸ ਮੌਕੇ ਤੇ ਸ਼ਿਰਕਤ ਕੀਤੀ, ਸਮਾਰੋਹ ਦਾ ਉਦਘਾਟਨ ਵੀ ਕੀਤਾ, ਜਿਸ ਨਾਲ ਇਹ ਇੱਕ ਯਾਦਗਾਰੀ ਮੌਕਾ ਬਣ ਗਿਆ। ਸ਼੍ਰੀ ਮੁਕੇਸ਼ ਵਰਮਾ, ਖਜ਼ਾਨਚੀ ਡੀਐਮਸੀ and H managing society, principal doctor GS wonder, dean academic doctor Sandeep Kaushal, doctor Sandeep Sharma ਅਤੇ ਡਾਕਟਰ ਅਸ਼ਵਨੀ ਕੇ ਚੌਧਰੀ, ਡੀਐਮਸੀ ਐਂਡ ਐਚ ਦੇ ਮੈਡੀਕਲ ਸੁਪਰਡੈਂਟਾਂ ਦੀ ਮੌਜੂਦਗੀ ਨਾਲ ਇਹ ਸਮਾਗਮ ਹੋਰ ਵੀ ਵਧੀਆ ਹੋ ਗਿਆ। ਡੀਐਮਸੀ ਐਂਡ ਐਚ ਨੇ ਇਸ ਸਕੀਮ ਦੇ ਤਹਿਤ 500 ਜਣੇਪੇ ਸਫਲਤਾਪੂਰਵਕ ਕਰਵਾਏ ਹਨ, ਜਿਸ ਦੀ ਅਗਵਾਈ ਡਾਕਟਰ ਆਸ਼ਿਮਾ ਤਨੇਜਾ, ਪ੍ਰੋਫੈਸਰ ਅਤੇ ਮੁਖੀ ਪ੍ਰਸੂਤੀ ਵਿਭਾਗ ਅਤੇ ਗਿਆਨ ਡੀਐਮਸੀ ਐਂਡ ਐਚ, ਡਾਕਟਰ ਪੁਨੀਤ ਪੁਨੀ, ਪ੍ਰੋਫੈਸਰ ਅਤੇ ਮੁਖੀ ਬਾਲ ਰੋਗ ਵਿਗਿਆਨ ਡੀਐਮਸੀ ਐਂਡ ਐਚ, ਡਾਕਟਰ ਸੁਨੀਤ ਕਥੂਰੀਆ, ਪ੍ਰੋਫੈਸਰ ਅਤੇ ਮੁਖੀ ਅਨਸਥੀਸੀਆ ਵਿਭਾਗ ਅਤੇ ਡਾਕਟਰ ਅਨੁਰਾਗ ਚੌਧਰੀ, ਪ੍ਰੋਫੈਸਰ ਅਤੇ ਮੁਖੀ ਕਮਿਊਨਿਟੀ ਮੈਡੀਸਨ ਵਿਭਾਗ ਕਰ ਰਹੇ ਸਨ। ਇਸ ਪਹਿਲਕਦਮੀ ਨੂੰ ਡਾਕਟਰ ਸੁਮਨਪੁਰੀ, ਡਾਕਟਰ ਸੁਨੀਲ ਕੇ ਜੁਨੇਜਾ, ਡਾਕਟਰ ਪੂਜਾ ਟੰਡਨ, ਡਾਕਟਰ ਮੁਸਕਾਨ ਚੌਧਰੀ, ਡਾਕਟਰ ਸਵਾਤੀ ਜੈਨ, ਡਾਕਟਰ ਸੁਰਭੀ ਹਾਂਡਾ ਅਤੇ ਡਾਕਟਰ ਰੂਪਰੀਸ਼ਮਾ ਕੌਰ ਦੁਆਰਾ ਸਮਰਪਿਤ ਕੀਤਾ ਗਿਆ ਹੈ। ਇਸ ਜਸ਼ਨ ਨੇ ਮੁਫਤ ਜਣੇਪੇ ਸੇਵਾਵਾਂ ਦੀ ਮਹੱਤਤਾ ਤੇ ਜ਼ੋਰ ਦਿੱਤਾ ਅਤੇ ਇਸ ਦਾ ਉਦੇਸ਼ ਗਰੀਬ ਔਰਤਾਂ ਲਈ ਸਿਹਤ ਸੰਭਾਲ ਸਹੂਲਤਾਂ ਨੂੰ ਵਧਾਉਣਾ ਹੈ। ਇਸ ਸਮਾਗਮ ਨੇ ਇਹ ਵੀ ਉਜਾਗਰ ਕੀਤਾ ਕਿ ਸ਼ਹਿਰੀ ਸਿਹਤ ਕੇਂਦਰ ਡੀਐਮਸੀ ਐਂਡ ਐਚ ਚਮੜੀ ਵਿਗਿਆਨ, ਅੱਖਾਂ, ਦੰਦਾਂ ਅਤੇ ਬਾਲ ਰੋਗਾਂ ਸਮੇਤ ਕਈ ਤਰ੍ਹਾਂ ਦੀਆਂ ਓਪੀਡੀ ਸੇਵਾਵਾਂ ਪ੍ਰਦਾਨ ਕਰਦਾ ਹੈ, ਜੋ ਭਾਈਚਾਰੇ ਲਈ ਸੰਪੂਰਨ ਤੰਦਰੁਸਤੀ ਨੂੰ ਯਕੀਨੀ ਬਣਾਉਂਦਾ ਹੈ। ਲੋਹੜੀ ਦਾ ਜਸ਼ਨ ਤਿਉਹਾਰਾਂ ਦੀਆਂ ਮਠਿਆਈਆਂ ਵੰਡ ਕੇ ਮਨਾਇਆ ਗਿਆ, ਜਿਸ ਨਾਲ ਸਾਰੇ ਹਾਜ਼ਰੀਨ ਵਿੱਚ ਏਕਤਾ ਅਤੇ ਖੁਸ਼ੀ ਦੀ ਭਾਵਨਾ ਪੈਦਾ ਹੋਈ। ਅਸੀਂ ਇਸ ਸਮਾਗਮ ਵਿੱਚ ਹਿੱਸਾ ਲੈਣ ਵਾਲੇ ਹਰ ਵਿਅਕਤੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਸ ਨਾਲ ਇਸ ਸਮਾਗਮ ਨੂੰ ਸ਼ਾਨਦਾਰ ਸਫਲਤਾ ਮਿਲੀ ਅਤੇ ਭਾਈਚਾਰੇ ਦੀ ਸੇਵਾ ਕਰਨ ਦੀ ਸਾਡੀ ਵਚਨਬੱਧਤਾ ਹੋਰ ਮਜ਼ਬੂਤ ਹੋਈ ਹੈ।